ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ ਪਹਿਲੀ ਪ੍ਰੈਸ ਕਾਨਫਰੰਸ, ਖੋਲ੍ਹ ਦਿੱਤੇ ਕੱਚੇ ਚਿੱਠੇ, ਪ੍ਰਸ਼ਾਸਨ ਦੇ ਉੱਤੇ ਲਗਾ ਦਿੱਤੇ ਝੂਠਾ ਪਰਚਾ ਕਰਨ ਦੇ ਇਲਜ਼ਾਮ। ਤਾਂ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ ਅਕਾਲੀ ਦਲ ਦੇ ਵੱਡੇ ਆਗੂ। ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੁਝ ਅਜਿਹੀਆਂ ਗੱਲਾਂ, ਕੁਝ ਅਜਿਹੇ ਤੱਥ ਪੇਸ਼ ਕੀਤੇ ਜਿਨ੍ਹਾਂ ਤੋਂ ਬਾਅਦ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਵੇਗੀ। ਤਾਂ ਪ੍ਰਸ਼ਾਸਨ ਦੇ ਉੱਤੇ, ਸਰਕਾਰ ਦੇ ਉੱਤੇ ਬਦਲਾਖੋਰੀ ਦੇ ਇਲਜ਼ਾਮ ਲਗਾਏ ਨੇ, ਕਿਹਾ ਕਿ ਇਹ ਸਿਰਫ ਤੇ ਸਿਰਫ ਪੋਲੀਟੀਕਲ ਵੈਂਡੇਟਾ ਆ, ਬਦਲਾਖੋਰੀ ਦੀ ਨੀਤੀ ਦੇ ਤਹਿਤ ਬਿਕਰਮ ਮਜੀਠੀਆ ਦੇ ਉੱਤੇ ਜਾਣਬੁੱਝ ਕੇ ਝੂਠਾ ਮੁਕੱਦਮਾ ਦਰਜ ਕੀਤਾ, ਕਿਉਂਕਿ ਬਿਕਰਮ ਮਜੀਠੀਆ ਖੁੱਲ੍ਹ ਕੇ ਸਰਕਾਰ ਦੀਆਂ ਪਰਤਾਂ ਫਰੋਲਦਾ ਸੀ, ਖੁੱਲ੍ਹ ਕੇ ਮੀਡੀਆ ਦੇ ਸਾਹਮਣੇ ਬੋਲਦਾ ਸੀ, ਖੁੱਲ੍ਹ ਕੇ ਸਰਕਾਰ ਦੇ ਕੱਚੇ ਚਿੱਠੇ ਮੀਡੀਆ ਦੇ ਸਾਹਮਣੇ ਰੱਖਦਾ ਸੀ, ਸੋਸ਼ਲ ਮੀਡੀਆ ਦੇ ਉੱਤੇ ਰੱਖਦਾ ਸੀ। ਇਸ ਕਰਕੇ ਬਿਕਰਮ ਮਜੀਠੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਸਰਕਾਰ ਇੱਕ ਬਦਲਾਖੋਰੀ ਦੀ ਨੀਤੀ ਅਪਣਾ ਕੇ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਉਸ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ।
ਨੂੰ ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ, ਕੋਈ ਸਾਡੇ ਕੋਲੇ ਇਹਦੇ ਅਗੇਂਸਟ ਐਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ। ਦੇਖੋ, ਦੇਸ਼ ਦੀ ਈਡੀ ਸਭ ਤੋਂ ਵੱਡੀ ਆਰਗੇਨਾਈਜੇਸ਼ਨ, ਉਹਨੇ ਕਲੀਨ ਚਿੱਟ ਦਿੱਤੀ ਹੈ। ਇਹਨਾਂ ਪੰਜ ਐਸਆਈਟੀ ਨੇ ਅੱਜ ਦੀ ਤਰੀਕ ਤੱਕ, ਮੈਂ ਅੱਜ ਦੀ ਤਰੀਕ ਤੱਕ ਕਰ ਰਿਹਾ, ਅੱਜ ਦੀ ਤਰੀਕ ਤੱਕ ਚਲਾਨ ਨਹੀਂ ਉਹ ਡਰੱਗ ਕੇਸ ਦੇ ਸਕੇ। ਫਿਰ ਇਹਨਾਂ ਨੇ ਜੋ ਹਾਈ ਕੋਰਟ ਨੇ ਆਰਡਰ ਦਿੱਤਾ, ਇਹਨਾਂ ਨੇ ਉਸ ਆਰਡਰ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਕਿ ਜੀ ਬੇਲ ਕੈਂਸਲ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਆ ਕੇਸ ਚੱਲਿਆ। ਸੁਪਰੀਮ ਕੋਰਟ 'ਚ ਇਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ ਉੱਥੇ, ਆ ਜੀ ਪੇਸ਼ ਕੀਤੀ ਆ ਐਫੀਡੇਵਿਟ ਦਿੱਤਾ ਕਿ ਸਾਨੂੰ ਪੰਜ ਸੌ ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ ਸੁਪਰੀਮ ਕੋਰਟ, ਸਾਨੂੰ ਇਹਦੇ ਤੇ ਇਹਨੂੰ ਸਾਨੂੰ ਇੱਕ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੈ, ਅਸੀਂ ਬੇਲ ਕੈਂਸਲ ਕਰੋ। ਸੁਪਰੀਮ ਕੋਰਟ ਨੇ ਸਾਰਾ ਐਗਜ਼ਾਮਿਨ ਕੀਤਾ ਤੇ ਕਿਹਾ ਸੁਪਰੀਮ ਕੋਰਟ ਨੇ ਕੀ ਇਹਨਾਂ ਨੂੰ, ਪੰਜਾਬ ਸਰਕਾਰ ਨੂੰ, ਕਿ ਚਾਰ ਸਾਲ ਹੋ ਗਏ ਐ, ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਹਾਲੇ ਤੁਹਾਨੂੰ ਲੱਭਿਆ ਨਹੀਂ, ਤੇ ਤੁਸੀਂ ਬੇਲ ਕਿਉਂ ਕੈਂਸਲ ਕਰਦੇ ਹੋ? ਕਰਨ ਵਾਸਤੇ ਕਹਿ ਰਹੇ ਹੋ ਕਿ ਇਕੱਲਾ ਹੈਰੈਸਮੈਂਟ ਕਰਨਾ ਹੈ, ਆਪਣੀ will and fancy ਕਰਕੇ ਇਹਨੂੰ ਅੰਦਰ ਕਰਾਉਣਾ, ਇਸ ਕਰਕੇ ਤੁਸੀਂ ਕਰ ਰਹੇ ਹੋ। ਇਹਨਾਂ ਨੇ ਕਿਹਾ ਜੀ ਨਹੀਂ, ਸਾਨੂੰ ਆਹ ਟ੍ਰੇਲ ਮਿਲੀ ਹੈ ਜੀ, ਸਾਰਾ ਕੁਝ ਹੋਇਆ। ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ। ਤੇ ਹਾਈ ਕੋਰਟ ਨੇ ਕੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲੇ ਨਹੀਂ ਇਹਦੇ ਖਿਲਾਫ, ਕੋਈ ਫਾਈਨੈਂਸ਼ੀਅਲ ਟ੍ਰੇਲ ਬਾਰੇ ਵੀ ਕੋਈ ਸਬੂਤ ਨਹੀਂ ਹੈ, ਇਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ।
ਹੁਣ ਦੇਖੋ, ਜਦੋਂ ਉਹਨਾਂ ਨੇ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ ਦਾ ਤਾਂ ਹੁਣ ਡਰੱਗ ਕੇਸ ਤਾਂ ਕਲੀਅਰਟੀ ਹੋ ਗਈ, ਜਦੋਂ ਸੁਪਰੀਮ ਕੋਰਟ ਨੇ ਕਹਿਤਾ, ਹਾਈ ਕੋਰਟ ਨੇ ਕਹਿਤਾ, ਅਸੀਂ ਤਾਂ ਬਿਕਰਮ ਨੂੰ ਅੰਦਰ ਕਰਨਾ ਹੈ, ਕਿਉਂਕਿ ਬਿਕਰਮ ਆਪਣੇ ਜਿਹੜਾ ਭਗਵੰਤ ਮਾਨ ਚੀਫ ਮਿਨਿਸਟਰ ਹੈ, ਇਹਦੇ ਖਿਲਾਫ ਰੋਜ਼ ਬਿਆਨ ਦਿੰਦਾ, ਇਹਨਾਂ ਦੀ ਕਰਤੂਤਾਂ ਬਾਰੇ ਕਰ ਦੱਸਦਾ, ਇਹਨਾਂ ਦੇ ਘਪਲਿਆਂ ਬਾਰੇ ਦੱਸਦਾ, ਇਹਨਾਂ ਦੀ ਕਿਵੇਂ ਪਰਿਵਾਰ ਲੁੱਟੀ ਜਾਂਦਾ ਦੱਸਦਾ, ਕਿਵੇਂ ਕੇਜਰੀਵਾਲ ਲੁੱਟੀ ਜਾਂਦਾ, ਉਹਦੇ ਬਾਅਦ ਹਰ ਰੋਜ਼ ਇਹਦੇ ਇਹਨਾਂ ਖਿਲਾਫ ਖੜਾ, ਇਹਨੂੰ ਅਸੀਂ ਅੰਦਰ ਕਰਨਾ ਹੀ ਕਰਨਾ ਹੈ। ਦੇਖੋ ਕਿੰਨੀ ਡੈਸਪਰੇਸ਼ਨ ਇੱਕ ਬੰਦੇ ਦੇ ਖਿਲਾਫ। ਕੇਜਰੀਵਾਲ ਹੈ ਜਿਹਨੇ ਮਾਫੀ ਮੰਗੀ ਕਿ ਮੇਰੇ ਕੋਲੇ ਕੋਈ ਸਬੂਤ ਨਹੀਂ ਡਰੱਗ ਬਾਰੇ। ਆਈ ਨਹੀਂ ਕਿਹਾ ਸੀ ਨਾ ਕੇਜਰੀਵਾਲ ਨੇ ਬਿਕਰਮ ਸਿੰਘ ਖਿਲਾਫ, ਤੇ ਬਿਕਰਮ ਨੇ ਡਿਫੇਮੇਸ਼ਨ ਕੇਸ ਕੀਤਾ ਸੀ, ਤੇ ਕੇਸ ਜਦੋਂ ਕੀਤਾ ਕੇਜਰੀਵਾਲ ਨੂੰ ਪਤਾ ਕਿ ਮੇਰੇ ਕੋਲ ਸਬੂਤ ਹੈ ਨਹੀਂ, ਤੇ ਮਾਫੀ ਮੰਗੀ। ਸੰਜੇ ਸਿੰਘ ਹੁਣ ਜੇਲ੍ਹ ਜਾ ਰਿਹਾ ਕਿਉਂਕਿ ਉਹਨੇ ਵੀ ਆਹੀ ਕੀਤਾ ਸੀ। ਹੁਣ ਡਰੇ ਬੈਠੇ, ਹੁਣ ਉਹਨਾਂ ਕੋਲੇ ਕੋਈ ਪ੍ਰੂਫ ਨਹੀਂ। ਹੁਣ ਐਸਆਈਟੀ ਨੂੰ ਕਹਿੰਦੇ ਆ ਕਿ ਲੱਭੋ, ਕੁਛ ਨਾ ਕਰੋ। ਹੁਣ ਹਾਲਾਤ ਇੱਥੋਂ ਤੱਕ ਆ ਗਈ ਕਿ ਹੁਣ ਤੁਸੀਂ ਦੇਖ ਲਓ, ਆ ਹੁਣੀ ਅਪ੍ਰੈਲ ਦੇ ਮਹੀਨੇ ਸੁਪਰੀਮ ਕੋਰਟ ਦਾ ਆਰਡਰ ਆਇਆ, ਤੇ ਹੁਣੀ ਆਪਣੇ ਚੌਵੀ ਜੂਨ ਨੂੰ ਚੌਵੀ ਜੂਨ ਨੂੰ ਰਾਤ ਨੂੰ ਆ ਚੀਫ ਮਿਨਿਸਟਰ ਨੂੰ ਬੜੀ ਫਰਸਟ੍ਰੇਸ਼ਨ ਆਈ। ਤੁਸੀਂ ਦੇਖ ਲਓ ਹਾਲਾਤ ਸਰਕਾਰ ਦੇ ਕੀ ਵੀ ਹੈ। ਚੀਫ ਮਿਨਿਸਟਰ ਨੂੰ ਫਰਸਟ੍ਰੇਸ਼ਨ ਇੰਨੀ ਹੋ ਗਈ ਕਿ ਮੇਰੇ ਬੈਕ ਕੁਝ ਕਰ ਨਹੀਂ ਸਕਦਾ ਬਿਕਰਮ ਦੇ ਖਿਲਾਫ, ਕਿਉਂਕਿ ਕੋਈ ਸਬੂਤ ਨਹੀਂ, ਰੋਜ਼ ਮੇਰੇ ਖਿਲਾਫ ਬੋਲਦਾ, ਸਾਡੇ ਮੇਰੀ ਸਾਰੀ ਸਰਕਾਰ ਦੇ ਖਿਲਾਫ ਬੋਲਦਾ, ਇਹਨੂੰ ਅੰਦਰ ਕਰਨਾ ਹੀ ਕਰਨਾ ਹੈ। ਇਹਨੇ ਡੀਜੀਪੀ ਨੂੰ, ਤੁਹਾਨੂੰ ਪਤਾ ਰਾਤ ਨੂੰ ਮੁੱਖ ਮੰਤਰੀ ਸ਼ਰਾਬ ਪੀ ਲੈਂਦਾ ਬਹੁਤ ਜ਼ਿਆਦੀ, ਇਹਨੂੰ ਹੋਸ਼ ਨਹੀਂ ਰਹਿੰਦਾ, ਫਿਰ ਉਹ ਸੋਚਦਾ ਕਿ ਮੈਂ ਰਾਜਾ ਹਾਂ। ਇਹਨੇ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ ਚੌਵੀ ਅਪ੍ਰੈਲ ਨੂੰ, ਕੀ ਕਿਹਾ?
ਚੌਵੀ ਮਈ, ਚੌਵੀ ਜੂਨ ਨੂੰ।
ਚੌਵੀ ਜੂਨ ਨੂੰ, ਹੁਣੀ ਚੌਵੀ ਜੂਨ, ਐਸ ਚੌਵੀ ਜੂਨ ਨੂੰ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ, ਮੈਂ ਜੇ ਸਵੇਰ ਤੱਕ ਬਿਕਰਮ ਸਿੰਘ ਮਜੀਠੀਆ ਨਾ ਫੜਿਆ ਤੇ ਅਸੀਂ ਮੈਂ ਤੈਨੂੰ ਬਾਹਰ ਕੱਢੂੰਗਾ। ਤੁਸੀਂ ਦੇਖ ਲਓ, ਰਾਤ ਨੂੰ ਸਾਢੇ ਦਸ ਵਜੇ, ਦਸ ਚਾਲੀ ਤੇ ਮੈਨੂੰ ਲੱਗਦਾ, ਦਸ ਚਾਲੀ ਤੇ ਰਾਤ ਨੂੰ ਡੀਜੀਪੀ ਲਿਖਦਾ ਵਿਜੀਲੈਂਸ ਨੂੰ, ਕਹਿੰਦੇ ਜੀ ਇਹਦੇ ਤੇ ਪਰਚਾ ਦਿੱਤਾ ਜਾਏ।
ਦਸ ਚਾਲੀ।
ਦੇਖੋ ਡੀਜੀਪੀ ਦਸ ਚਾਲੀ ਸ਼ਾਮ ਨੂੰ, ਤੇ ਉਹੀ ਚੀਜ਼ ਜਿਹੜੇ ਸੁਪਰੀਮ ਕੋਰਟ ਦਿੱਤਾ ਸੀ, ਹਾਈ ਤੁਸੀਂ ਪਰਚਾ ਦੇਖ ਲਓ, ਉਹੀ ਚੀਜ਼ ਜੋ ਸੁਪਰੀਮ ਕੋਰਟ 'ਚ ਇਹਨਾਂ ਨੇ ਕਿਹਾ ਸੀ ਕਿ ਇਹ ਝੂਠਾ ਟ੍ਰੇਲ ਬਣਾਈ ਸੀ, ਉਹੀ ਚੀਜ਼, ਉਹੀ ਕਾਗਜ਼ ਐਫੀਡੇਵਿਟ ਕੱਢ ਕੇ ਉਹੀ ਉਹ ਜਿਹੜਾ ਐਫੀਡੇਵਿਟ ਸੀ ਸਰਕਾਰ ਦਾ, ਉਹਨੂੰ ਐਫ ਆਈ ਆਰ ਦਾ ਰੂਪ ਦੇਤਾ। ਦੇਖੋ ਆਹ ਤਾਂ ਸਭ ਤੋਂ ਪਹਿਲੇ ਕੰਟੈਂਪਟ ਆਫ ਸੁਪਰੀਮ ਕੋਰਟ ਵੀ ਬਣਦੀ ਹੈ।
ਦਸ ਚਾਲੀ ਤੇ ਡੀਜੀਪੀ ਨੇ ਚਿੱਠੀ ਲਿਖੀ, ਸਵੇਰੇ ਚਾਰ ਵਜੇ, ਸਵੇਰੇ ਸਾਢੇ ਚਾਰ ਵਜੇ ਪਰਚਾ ਹੁੰਦਾ ਹੈ। ਯਾਰ, ਮੈਂ ਹੈਰਾਨ ਹੈ, ਜੇ ਇੰਨੀ ਐਫੀਸ਼ੀਐਂਟ ਹੋ ਗਈ ਪੰਜਾਬ ਪੁਲਿਸ ਕੀ ਚਾਰ ਘੰਟਿਆਂ 'ਚ ਇਹਨਾਂ ਨੇ ਸਾਰੀ ਐਗਜ਼ਾਮਿਨ ਵੀ ਕਰ ਲਈ ਐਫ ਆਈ ਆਰ, ਸਾਰਾ ਕੁਝ ਹੀ ਲੱਭ ਲਿਆ ਚਾਰ ਘੰਟਿਆਂ ਦੇ ਅੰਦਰ। ਤੇ ਇੰਸਟਰਕਸ਼ਨ ਸੀ ਚੀਫ ਮਿਨਿਸਟਰ ਕੀ ਸਵੇਰੇ ਅੱਠ ਵਜੇ ਤੱਕ ਮੈਨੂੰ ਬਿਕਰਮ ਅੰਦਰ ਚਾਹੀਦਾ ਹੈ, ਤੇ ਚਾਰ ਵਜੇ ਦੇ ਬਾਅਦ ਅੱਠ ਵਜੇ ਉਹਦੇ ਘਰੇ ਬੈਠੇ ਤੇ ਉਹਨੂੰ ਫੜ ਕੇ ਲੈ ਗਏ। ਦੇਖੋ, ਆ ਇੱਥੇ ਕਾਨੂੰਨ ਹੈ ਤੇ ਕੀ ਐਲੀਗੇਸ਼ਨ? ਝੂਠ ਤੇ ਝੂਠ। ਹੁਣ ਇਸ ਗੱਲ ਵਿੱਚ ਕੀ ਹੋਇਆ, ਮੈਂ ਤੁਹਾਨੂੰ ਦੱਸਦਾ। ਜਿਹੜੀ ਪਹਿਲੀ ਐਫ ਆਈ ਆਰ ਹੈ ਡਰੱਗਸ ਦੀ, ਉਹ ਤਾਂ ਹੁਣ ਕੁਐਸ਼ ਹੀ ਹੋ ਗਈ ਸਮਝ ਲਓ, ਉਹ ਤਾਂ ਕਲੀਨ ਚਿਟ ਮਿਲ ਗਈ। ਸੁਪਰੀਮ ਕੋਰਟ ਨੇ ਕਹਿਤਾ ਕੋਈ ਐਵੀਡੈਂਸ ਨਹੀਂ, ਦੂਜੇ ਨਹੀਂ ਐਵੀਡੈਂਸ ਨਹੀਂ। ਹੁਣ ਇਹਨੇ ਕਿਹਾ ਕਿ ਡੀਏ ਦਾ ਕੇਸ ਬਣਾਓ। ਆ ਜਿਹੜਾ ਹੁਣ ਪਰਚਾ ਦਿੱਤਾ ਹੈ, ਇਹਦੇ 'ਚ ਡਰੱਗ ਦਾ ਨਾਂ ਹੀ ਨਹੀਂ ਹੈ। ਕੇਸ ਤਾਂ ਬਿਕਰਮ ਦੇ ਆਪ ਬਣਾ ਰਹੇ ਸੀ ਨਾ ਕਿ ਇਹਨੇ ਡਰੱਗ ਖਰੀਦਦਾ ਜੀ, ਡਰੱਗ ਵੇਚਦਾ ਹੈ, ਡਰੱਗ ਲਾਰਡ ਨਾਲ ਮਿਲਦਾ ਹੈ, ਉਹ ਪੈਸਾ ਇਕੱਠਾ ਹੁੰਦਾ ਹੈ, ਉਹ ਪੈਸੇ ਤੋਂ ਅਸੀਂ ਇਹ ਪ੍ਰਾਪਰਟੀ ਲੈ ਰਹੀ ਆਪਣੀ ਕੰਪਨੀ 'ਚ। ਐਸ ਐਫ ਆਈ ਆਰ ਤਾਂ ਇਹਨੇ ਉਹ ਜ਼ਿਕਰ ਹੀ ਨਹੀਂ ਕਿਸੇ ਡਰੱਗ ਦਾ, ਕਿਉਂਕਿ ਹੁਣ ਇਹਨਾਂ ਨੇ ਸੋਚਿਆ ਕਿ ਨਵਾਂ ਕੇਸ ਬਣਾ ਦਈਏ। ਕੰਟੈਂਟ ਉਹੀ ਹੈ ਐਫ ਆਈ ਆਰ ਦਾ ਜਿਹੜਾ ਇਹਨੇ ਸੁਪਰੀਮ ਕੋਰਟ ਪੇਸ਼ ਕੀਤਾ। ਹੁਣ ਨਵਾਂ ਕੀ ਡਰਾਮਾ ਕੀਤਾ ਇਹਨਾਂ ਨੇ? ਇਹਨਾਂ ਨੇ ਇੱਕ ਨਵੀਂ ਇੱਕ ਬਣਾਤੀ ਐਫ ਆਈ ਆਰ, ਜਿੱਥੇ ਕਹਿਤਾ ਕਿ ਪੰਜ ਸੌ ਬਾਰਾਂ ਕਰੋੜ ਰੁਪਇਆ ਤਕਰੀਬਨ, ਜਦੋਂ ਬਿਕਰਮ ਦੋ ਹਜ਼ਾਰ ਸੱਤ ਚ ਬਿਕਰਮ ਮਿਨਿਸਟਰ ਬਣਿਆ, ਉਹਦੇ ਬਾਅਦ ਦੋ ਸਾਲਾਂ ਦੇ ਅੰਦਰ, ਤਿੰਨ ਸਾਲਾਂ ਦੇ ਅੰਦਰ ਪੰਜ ਸੌ ਬਾਰਾਂ ਕਰੋੜ ਰੁਪਇਆ ਸਾਈਪਰਸ ਕੰਪਨੀ, ਕਿਤੋਂ ਕੰਪਨੀ ਤੇ ਕੈਸ਼ ਪਾ ਕੇ ਇਹਨੇ ਕੰਪਨੀ ਚ ਪਾਤਾ ਪੰਜ ਦੋ ਤਿੰਨ ਸਾਲਾਂ 'ਚ। ਪਹਿਲੀ ਗੱਲ, ਬਿਕਰਮ ਦੋ ਹਜ਼ਾਰ ਸੱਤ ਤੋਂ ਇਕੱਲੇ ਦੋ ਦੋ ਸਾਲ ਹੀ ਰਿਹਾ ਸੀ ਮਿਨਿਸਟਰ ਨੌਂ ਤੱਕ, ਉਹਦੇ ਬਾਅਦ ਤਿੰਨ ਸਾਲ ਹੈ ਨਹੀਂ ਸੀ। ਇਹਨਾਂ ਨੇ ਕਹਿਤਾ ਕਿ ਆਹ ਪਾਤਾ ਜੀ ਬਗੈਰ ਸੋਚੇ ਸਮਝੇ, ਜਿਵੇਂ ਮੇਰੇ ਐਫ ਆਈ ਆਰ ਸੀ, ਵੱਡੇ ਬਾਦਲ ਸਾਹਿਬ ਦੀ ਐਫ ਆਈ ਆਰ ਸੀ, ਇਹਨਾਂ ਨੇ ਪਾਰਕਿੰਗ ਲੋਟ ਨਾਈਟ ਪੈਂਤੀ ਸੌ ਕਰੋੜ ਦੇ ਐਫ ਆਈ ਆਰ 'ਚ ਲਿਖਤੇ। ਉਹਦੇ ਬਾਅਦ ਚਲਾਨ ਤੱਕ ਹੈ ਹੀ ਨਹੀਂ ਸੀ, ਕੁਝ ਵੀ ਨਾ ਹੀ ਨਹੀਂ ਸੀ। ਉਹੀ ਚੱਤੋਪਤੀ ਅਸੀਂ ਦੁਨੀਆ ਦੀ ਸੈਰ ਕਰਿਆ, ਪੰਜਾਬ ਦੇ ਸਰਕਾਰ ਤੋਂ ਕਰੋੜਾਂ ਰੁਪਏ ਲੈ ਕੇ ਸੈਰ ਕਰਿਆ ਤੇ ਕੁਝ ਨਹੀਂ ਪਾਇਆ। ਹੁਣ ਇਹਨਾਂ ਨੇ ਕੀ ਆਹੀ ਡਰਾਮਾ ਫਿਰ ਤੋਂ ਕਰਤਾ ਕਿ ਪੰਜ ਸੌ ਬਾਰਾਂ ਕਰੋੜ, ਜਿਹਦੇ ਵਿੱਚੋਂ ਬਾਹਰੋਂ ਹਵਾਲੇ ਤਰ੍ਹਾਂ ਹੀ ਆਇਆ ਕੈਸ਼ ਕੋਈ ਤਕਰੀਬਨ ਇੱਕ ਸੌ ਇਕਾਨਵੇਂ
ਦੋ ਸੌ ਤਰੇਹਠ ਟੂ
ਦੋ ਸੌ ਛੱਤੀ ਕਰੋੜ,
ਇੱਕ ਸੌ ਇਕਤਾਲੀ ਕਰੋੜ ਹੈ ਸਰ।
ਹਾਂ, ਇੱਕ ਸੌ ਇਕਤਾਲੀ ਕਰੋੜ ਫੰਡਿੰਗ ਆਈ ਆ ਬਾਹਰੋਂ ਸਾਈਪਰਸ ਦੇ ਥਰੂ। ਮੈਂ ਚੈਲੰਜ ਕਰਦਾ ਤੁਹਾਡੇ ਰਾਹੀਂ ਤੇ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹਣਾ ਹੈ, ਬਿਕਰਮ ਸਿੰਘ ਮਜੀਠੀਆ ਸਿਆਸਤ ਵਿੱਚ ਦੋ ਹਜ਼ਾਰ ਸੱਤ ਚ ਆਏ ਜੀ, ਉਦੋਂ ਤੇਤੀ ਸਾਲ ਦੀ ਉਮਰ ਸੀ, ਪਹਿਲਾ ਇਲੈਕਸ਼ਨ ਲੜਿਆ, ਪਹਿਲੇ ਸਿਆਸਤ ਚ ਨਹੀਂ ਸੀ।
ਦੋ ਹਜ਼ਾਰ ਸੱਤ ਚ ਆਇਆ। ਦੋ ਹਜ਼ਾਰ ਸੱਤ ਤੋਂ ਪਹਿਲੇ ਆ ਜਿਹੜੀ ਸਰਾਇਆ ਇੰਡਸਟਰੀਜ਼ ਲਿਮਟਿਡ ਕੰਪਨੀ ਆ, ਇਹਨਾਂ ਦੀ ਬਜ਼ੁਰਗਾਂ ਦੀ ਫੈਮਿਲੀ ਦੀ, ਗੋਰਖਪੁਰ ਰਾਜ ਉੱਥੋਂ ਦੀ ਕੰਪਨੀ ਹੈ, ਉਹਦੇ ਦਸ ਪਰਸੈਂਟ ਸ਼ੇਅਰ ਹੋਲਡਰ ਸੀ, ਡਾਇਰੈਕਟਰ ਸੀ, ਪਰ ਉਹਨਾਂ ਨੇ ਪਹਿਲੇ ਰਿਜ਼ਾਈਨ ਕਰਤਾ ਸੀ। ਉਹ ਇਸ ਕੰਪਨੀ ਦੇ ਕੋਈ ਡਾਇਰੈਕਟਰ ਨਹੀਂ, ਗਿਆਰਾਂ ਪਰਸੈਂਟ ਸ਼ੇਅਰ ਹੋਲਡਰ ਹੈ, ਐਂਸਿਸਟਰਲ ਸ਼ੇਅਰ ਹੋਲਡਰ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹਣਾ, ਦੋ ਹਜ਼ਾਰ ਸੱਤ ਚ ਸਰਕਾਰ ਆਈ ਸਾਡੀ, ਉਹ ਤੋਂ ਪਹਿਲੇ ਤਾਂ ਕਾਂਗਰਸ ਦੀ ਸੀ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇੱਕ ਰੁਪਿਆ ਫੋਰਨ ਦਾ ਦਿਖਾ ਦੇਣ ਉਸ ਕੰਪਨੀ ਵਿੱਚ ਆਇਆ ਤੇ ਅਸੀਂ ਆਨਸਰ ਬਣ। ਇੱਕ ਰੁਪਿਆ, ਤੁਸੀਂ ਇੱਕ ਸੌ ਇਕਤਾਲੀ ਗੱਲ ਕਰਦੇ ਹੋ, ਮੈਂ ਇੱਕ ਰੁਪਏ ਦੀ ਗੱਲ ਕਰਦਾ। ਇੱਕ ਡਾਲਰ ਆਇਆ ਹੋਏ, ਝੂਠ ਤੇ ਝੂਠ ਜਿੰਨਾ ਮਰਜ਼ੀ ਬੋਲੀ ਜਾਂਦੇ ਆ। ਹੁਣ ਜਿਹੜੀ ਕੰਪਨੀ ਦੇ ਨਾਂ ਕਰਦੇ ਆ, ਉਹ ਇੱਕ ਉਹਦੇ ਬਾਰੇ ਮੈਂ ਦੱਸਣਾ ਚਾਹਣਾ। ਉਹ ਕੰਪਨੀ ਕਲੀਅਰ ਵਾਟਰ ਹਾਊਸ ਇੱਕ ਕੰਪਨੀ ਹੈ, ਮਲਟੀਨੈਸ਼ਨਲ, ਅਮਰੀਕਾ ਦੀ ਮਲਟੀਨੈਸ਼ਨਲ ਕੰਪਨੀ ਹੈ, ਜਿਹੜੀ ਪੂਰੇ ਦੁਨੀਆ ਵਿੱਚ ਇਨਵੈਸਟ ਕਰਦੀ ਹੈ, ਫੰਡ ਹੈ। ਇੰਡੀਆ ਤੇ ਏਸ਼ੀਆ ਵਿੱਚ ਉਸ ਕੰਪਨੀ ਨੇ ਤਕਰੀਬਨ ਪੰਜਾਹ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਕੀਤੀ ਹੈ, ਪੰਜਾਹ ਹਜ਼ਾਰ ਕਰੋੜ ਦੀ ਸ਼ੇਅਰਾਂ ਵਿੱਚ। ਤੇ ਉਹਨਾਂ ਉਸ ਕੰਪਨੀ ਦਾ ਇੱਥੇ ਬੈਂਕ ਵੀ ਹੈ ਐਨਬੀਐਫਸੀ ਇੰਡੀਆ ਵਿੱਚ, ਜਿਹੜਾ ਐਨਬੀਐਫਸੀ ਆਰਬੀਆਈ ਦੀ ਗਵਰਨੈਂਸ ਕੰਟਰੋਲ ਥੱਲੇ ਹੁੰਦਾ ਹੈ, ਉਹਦੀ ਮੋਨਿਟਰਿੰਗ ਸਾਰੀ ਚੀਜ਼ ਆਰਬੀਆਈ ਹੁੰਦੀ ਹੈ। ਇੱਕ ਰੁਪਿਆ ਵੀ ਜੇ ਕੋਈ ਆਉਂਦਾ ਹੈ, ਉਹ government of India the clearance, RBI the clearance ਤੋਂ ਇੱਕ ਰੁਪਿਆ ਵੀ ਨਹੀਂ ਆ ਸਕਦਾ, ਜਾਂ ਨਾ ਤੁਸੀਂ ਅੱਜ ਕਿਤੇ ਭੇਜ ਸਕਦੇ ਇੱਕ ਰੁਪਿਆ। ਹੁਣ ਜਿਹੜੀ ਗੱਲ ਕਰ ਰਹੇ ਹੈ, ਉਹ ਗੱਲ ਹੈਗੀ ਦੋ ਹਜ਼ਾਰ ਦੋ ਹਜ਼ਾਰ ਚਾਰ ਦੀ, ਸੌਰੀ, ਦੋ ਹਜ਼ਾਰ ਪੰਜ ਦੀ। ਗਿਆਰਾਂ ਦਸੰਬਰ ਦੋ ਹਜ਼ਾਰ ਪੰਜ, ਜਦੋਂ ਬਿਕਰਮ ਸਿਆਸਤ ਚ ਵੀ ਨਹੀਂ, ਸਾਡੀ ਸਰਕਾਰ ਨਹੀਂ ਸੀ, ਅਸੀਂ ਆਪੋਜੀਸ਼ਨ ਸੀ, ਉਸ ਕੰਪਨੀ ਨੇ ਅਪਰੋਚ ਕੀਤਾ, ਕਿਉਂਕਿ ਇਨਵੈਸਟ ਕਰ ਰਹੇ ਸੀ ਇੰਡੀਆ 'ਚ, ਬਹੁਤ ਕੰਪਨੀਆਂ 'ਚ ਕੀਤਾ, ਰਿਲਾਇੰਸ ਵੀ ਕੀਤਾ, ਉਹਨਾਂ ਸਾਰਿਆਂ 'ਚ ਕੀਤਾ ਕਿ ਸਾਨੂੰ ਅਸੀਂ ਤੁਹਾਡਾ ਪੱਚੀ ਪਰਸੈਂਟ, ਕਿਉਂਕਿ ਇਹ ਡਿਸਟਿਲਰੀ ਬਿਜ਼ਨਸ ਸੀ, ਪੂਰੇ ਯੂਪੀ 'ਚ ਮਾਰਕੀਟ ਸੀ, ਮਾਰਕੀਟ ਸ਼ੇਅਰ ਸਭ ਤੋਂ ਵੱਡਾ ਸੀ, ਅਸੀਂ ਪੱਚੀ ਪਰਸੈਂਟ ਸ਼ੇਅਰ ਤੁਹਾਡਾ ਲੈਣਾ ਚਾਹੁੰਦੇ ਹਾਂ। ਤੇ ਪੈਂਤੀ ਕਰੋੜ ਦੇ ਉਹਨਾਂ ਨੇ ਪੱਚੀ ਪਰਸੈਂਟ ਸ਼ੇਅਰ ਲਿੱਤੇ ਦੋ ਹਜ਼ਾਰ ਪੰਜ 'ਚ। ਬਿਕਰਮ ਕੋਈ ਸਿਆਸਤ 'ਚ ਨਹੀਂ ਸੀ, ਆਪਣੀ ਕੋਈ ਸਰਕਾਰ ਨਹੀਂ ਸੀ, ਤੇ ਪੈਂਤੀ ਕਰੋੜ ਦੇ ਸ਼ੇਅਰ ਤੇ ਉਹਨਾਂ ਦੇ ਬੈਂਕ ਜਿਹੜਾ ਐਨਬੀਐਫਸੀ, ਉਹਦੇ ਚ ਐਗਰੀਮੈਂਟ ਹੋਇਆ ਕਿ ਨੱਬੇ ਕਰੋੜ ਰੁਪਏ ਅਸੀਂ ਲੋਨ ਦੇਵਾਂਗੇ, ਬਾਕੀ ਸ਼ੇਅਰ ਦੇਵਾਂਗੇ ਕੰਪਨੀ ਨੂੰ ਹਿੱਸਾ ਪਾਉਣ ਵਾਸਤੇ। ਆ ਸਾਰਾ ਟ੍ਰਾਂਜੈਕਸ਼ਨ, ਸਾਰਾ ਕੁਝ ਪੈਸਾ ਦੋ ਹਜ਼ਾਰ ਛੱਬੀ ਚ ਹੀ ਆ ਗਿਆ ਸੀ, ਦੋ ਹਜ਼ਾਰ ਛੇ, ਸੌਰੀ, ਦੋ ਹਜ਼ਾਰ ਛੇ ਚ ਆ ਗਿਆ ਸੀ।
ਦੋ ਹਜ਼ਾਰ ਛੇ 'ਚ।
ਹੁਣ ਦੇਖ ਲਓ, ਮੈਂ ਹੈਰਾਨ ਹਾਂ ਇਹਨਾਂ ਤੇ। ਬਿਕਰਮ ਸਿੰਘ ਮਜੀਠੀਆ ਤਾਂ ਸਰਕਾਰ 'ਚ ਹੈ ਨਹੀਂ, ਹਲੇ ਉਹ ਤੀਹ ਸਾਲ ਦਾ ਹੈ, ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰੱਗ ਲਾਰਡ ਵੀ ਬਣ ਗਿਆ ਤੇ ਪੰਜ ਸੌ ਕਰੋੜ ਵੀ ਪਾਤਾ।
ਝੂਠ ਤੇ ਝੂਠ। ਇੱਕ ਰੁਪਿਆ, ਮੈਂ ਅੱਜ ਫਿਰ ਤੋਂ ਰਿਪੀਟ ਕਰਦਾ, ਮੈਂ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ, ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ ਦੋ ਹਜ਼ਾਰ ਛੇ ਤੋਂ ਸਾਡੀ, ਸੱਤ ਤੋਂ ਸਾਡੀ ਸਰਕਾਰ ਆਈ ਹੈ, ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਤੱਕ ਇੱਕ ਰੁਪਿਆ ਦਿਖਾ ਦੇਣ ਜਿਹੜਾ ਬਾਹਰੋਂ ਆਇਆ ਇਹਨਾਂ ਦੀ ਕੰਪਨੀ 'ਚ। ਫਿਰ ਕਿਉਂ ਝੂਠ ਬੋਲੀ ਜਾਂਦੇ ਆ ਲੋਕਾਂ ਨੂੰ? ਦੂਜੀ ਗੱਲ, ਫਿਰ ਇਹਨਾਂ ਨੇ ਕਿਹਾ ਜੀ ਕੈਸ਼ ਪਾਇਆ। ਮੈਂ ਇਹਨਾਂ ਨੂੰ ਦੱਸਣਾ ਚਾਹਣਾ ਹੈ, ਇਹਨਾਂ ਦੀ ਕੰਪਨੀ ਇਨਕਮ ਟੈਕਸ ਹਰ ਸਾਲ ਇਹਨਾਂ ਦੀ ਸਕਰੂਟਨੀ ਕਰਦਾ ਹੈ। ਕੇਸ ਸਕਰੂਟਨੀ 'ਚ ਹੁੰਦੇ ਆ, ਦੋ ਕਿਸਮ ਦੇ ਕੇਸ ਹੁੰਦੇ ਇਨਕਮ ਟੈਕਸ। ਇੱਕ ਤਾਂ ਤੁਸੀਂ ਅਪਲਾਈ ਕਰਦੇ ਆ, ਐਕਸੈਪਟ ਹੋ ਜਾਂਦਾ ਹੈ। ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੂੰ ਸਕਰੂਟਨੀ ਹੁੰਦਾ ਕਿ ਇੱਕ ਇੱਕ ਟ੍ਰਾਂਜੈਕਸ਼ਨ ਇਨਕਮ ਟੈਕਸ ਦੇਖਦਾ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਹਰ ਸਾਲ ਇਨਕਮ ਟੈਕਸ ਨੇ ਸਾਰੀ ਇਹਨਾਂ ਦੀ ਕੰਪਨੀ ਦੀ ਹਰ ਪੇਮੈਂਟ ਸਕਰੂਟਨੀ ਕਰਕੇ ਸਰਟੀਫਾਈ ਕੀਤਾ ਕਿ ਸਾਰਾ ਕੁਝ ਸਹੀ ਹੈ। ਤੇ ਆਹ ਕਿੱਥੋਂ ਬੋਲੀ ਜਾਂਦੇ ਕੈਸ਼ ਟ੍ਰਾਂਜੈਕਸ਼ਨ? ਕਿਹੜੀ ਟ੍ਰਾਂਜੈਕਸ਼ਨ? ਆ ਸਾਰਾ ਝੂਠ ਬਣਾਇਆ, ਜਿਵੇਂ ਪੈਂਤੀ ਸੌ ਕਰੋੜ ਸਾਡਾ ਬਣਾਤਾ ਸੀ ਨਾਈਟ ਕਲੱਬ, ਐਵੇਂ ਹੀ ਫਿਗਰਾਂ ਪਾ ਕੇ ਬਣਾ ਕੇ, ਕਿਉਂਕਿ ਆ ਚਾਹੁੰਦੇ ਆ ਕਿ ਇਹਨੂੰ ਬੇਲ ਨਾ ਮਿਲੇ, ਜੱਜ ਸਾਹਿਬ ਨੂੰ ਕਹਾਂਗੇ ਦੇਖੋ ਜੀ ਪੰਜ ਸੌ ਕਰੋੜ ਆ ਜੀ ਆ ਹੋਇਆ, ਪਰ ਹੈ ਕੁਛ ਨਹੀਂ।